Canada ਦੇ ਵਿੱਚ ਘਰਾਂ ਦੀਆਂ ਕੀਮਤਾਂ ਹਮੇਸ਼ਾ ਹੀ ਚਰਚਾ ਦੇ ਵਿੱਚ ਰਹਿੰਦੀਆਂ। ਇੱਕ ਖਬਰ ਇਹ ਆ ਰਹੀ ਹੈ ਘਰਾਂ ਦੀ ਕੀਮਤਾਂ ਬਾਰੇ ਕਿ ਕੈਲਗਰੀ ਦੇ ਵਿੱਚ ਟਾਊਨ ਹਾਊਸਸ ਦੀ ਕੀਮਤ ਦੇ ਵਿੱਚ ਸਭ ਤੋਂ ਜ਼ਿਆਦਾ ਵਾਧਾ ਹੋਇਆ। ਕੈਨੇਡਾ ਦੇ ਕਿਸੇ ਵੀ ਸ਼ਹਿਰ ਨਾਲੋਂ ਜ਼ਿਆਦਾ ਵਾਧਾ ਕੈਲਗਰੀ ਦੇ ਵਿੱਚ ਹੋਇਆ ਦੱਸਿਆ ਜਾ ਰਿਹਾ, ਜਿਹੜਾ ਕਿ ਸਤਾਰਾਂ ਪਰਸੈਂਟ ਵਾਧਾ ਤੇ ਉੱਥੇ ਇੱਕ ਟਾਊਨ ਹਾਊਸ ਦੀ ਐਵਰੇਜ ਕੀਮਤ ਚਾਰ ਲੱਖ ਅਠਵੰਜਾ ਹਜ਼ਾਰ ਦੇ ਨੇੜੇ ਤੇੜੇ ਦੱਸੀ ਗਈ ਆ। ਜਿੱਥੇ ਬਾਹਰਲੇ ਦੇਸ਼ਾਂ ਤੋਂ ਆ ਕੇ ਲੋਕ ਹੁਣ ਅੰਟਾਰੀਓ ਤੇ ਬ੍ਰਿਟਿਸ਼ ਕੋਲੰਬੀਆ ਦੀ ਬਜਾਏ ਅਲਬਰਟਾ ਦੇ ਵਿੱਚ ਜਾਣਾ ਪਸੰਦ ਕਰਦੇ ਆ, ਉੱਥੇ ਬੀ ਸੀ ਤੇ ਅੰਟੈਰੀਓ ਦੇ ਲੋਕ ਵੀ ਅਲਬਰਟਾ ਦੇ ਵਿੱਚ ਮੂਵ ਹੋਇਆ ਤੇ ਸਭ ਤੋਂ ਵੱਧ ਮਾਈਗ੍ਰੇਸ਼ਨ ਜਿਹੜੀ ਇੰਟਰਪ੍ਰੋਵਿੰਸ਼ੀਅਲ ਮਾਈਗ੍ਰੇਸ਼ਨ ਅਲਬਰਟਾ ਦੇ ਵਿੱਚ ਹੋਈ ਹੈ। ਅਲਬਰਟਾ ਦੇ ਵਿੱਚ ਇਸ ਵੇਲੇ ਕਿਹਾ ਜਾ ਰਿਹਾ ਕਿ ਇਹ ਗਰੋ ਬਹੁਤ ਜ਼ਿਆਦਾ ਕਰ ਰਿਹਾ, ਜਿਹਦਾ ਅੰਦਾਜ਼ਾ ਇੱਥੋਂ ਲਾਇਆ ਜਾ ਰਿਹਾ। ਬਹੁਤੇ ਲੋਕਾਂ ਨੇ ਇਨਵੈਸਟਮੈਂਟ ਦੇ ਲਈ ਉੱਥੇ ਘਰ ਲਏ, ਟਾਊਨ ਹਾਊਸਸ ਲਏ ਤੇ ਉਹਨਾਂ ਨੂੰ ਇਹਦੇ ਵਿੱਚ ਹੁਣ ਸਭ ਤੋਂ ਵੱਧ ਫਾਇਦਾ ਹੋਇਆ ਨਜ਼ਰ ਆ ਰਿਹਾ, ਕਿਉਂਕਿ ਟਾਊਨ ਹੋਮਸ ਦੀ ਕੀਮਤ ਦੇ ਵਿੱਚ ਸਭ ਤੋਂ ਵੱਧ ਵਾਧਾ ਕੈਲਗਰੀ ਦੇ ਵਿੱਚ ਹੋਇਆ। ਅਲਬਰਟ ਐਡਮਿੰਟਨ ਦੇ ਵਿੱਚ ਵਾਧਾ ਦਸ ਪਰਸੈਂਟ ਦੱਸਿਆ ਗਿਆ ਤੇ ਕੈਲਗਰੀ ਦੇ ਵਿੱਚ ਸਤਾਰਾਂ ਪਰਸੈਂਟ। ਅਜੇ ਵੀ ਇਸ ਟ੍ਰੈਂਡ ਨੂੰ ਦੇਖ ਕੇ ਅੰਦਾਜ਼ਾ ਲਾਇਆ ਜਾ ਸਕਦਾ ਕਿ ਜਿੰਨੇ ਲੋਕ ਉੱਥੇ ਮਾਈਗ੍ਰੇਟ ਹੋਏ ਆ, ਜਿੰਨਾ ਹੀ ਉੱਥੇ ਮੰਗ ਵਧੀ ਆ ਘਰਾਂ ਦੀ, ਖਾਸ ਕਰ ਟਾਊਨ ਹੋਮਸ ਦੀ, ਸਿੰਗਲ ਡਿਟੈਚਡ ਹੋਮ ਦੀ ਵੱਖਰੀ ਕਹਾਣੀ ਆ, ਟਾਊਨ ਹੋਮਸ ਦੀ ਜਿੰਨੀ ਮੰਗ ਉੱਥੇ ਵਧੀ ਆ, ਆਉਣ ਵਾਲੇ ਸਮੇਂ ਦੇ ਵਿੱਚ ਵੀ ਉੱਥੇ ਮੰਗ ਵਧਣੀ ਆ। ਇਨਵੈਸਟਮੈਂਟ ਲਈ ਵੀ ਉੱਥੇ ਹੋਰ ਮਹਿੰਗੇ ਹੋ ਸਕਦੇ ਆ ਤੇ ਜਿਹੜੇ ਲੋਕ ਰਹਿ ਰਹੇ ਆ ਉਹਨਾਂ ਦੀਆਂ ਕੀਮਤਾਂ ਦੇ, ਉਹਨਾਂ ਦੇ ਟਾਊਨ ਹੋਮਸ ਦੀਆਂ ਕੀਮਤਾਂ ਦੇ ਵਿੱਚ ਵੀ ਕਾਫੀ ਜ਼ਿਆਦਾ ਵਾਧਾ ਹੋਇਆ। ਲੋਕ Afford ਨਹੀਂ ਕਰ ਰਹੇ ਘਰਾਂ ਨੂੰ। ਇੱਕ ਹੋਰ ਇਹਦੇ ਨਾਲ ਗੱਲ, ਕੈਨੇਡਾ ਦੇ ਵਿੱਚ ਪਿਛਲੇ ਸਮੇਂ ਦੇ ਵਿੱਚ ਮਾਪਿਆਂ ਦੇ ਨਾਲ ਰਲ ਕੇ ਘਰ ਲੈਣ ਦੇ ਟ੍ਰੈਂਡ ਦੇ ਵਿੱਚ ਵਾਧਾ ਹੋਇਆ, ਜਿਹਦੇ ਵਿੱਚ ਕਿ ਵੈਨਕੂਵਰ ਪਹਿਲੇ ਨੰਬਰ ਤੇ ਤੇ ਟੋਰਾਂਟੋ ਦੂਜੇ ਨੰਬਰ ਤੇ ਆ। ਮਤਲਬ ਕੀ ਆ ਕਿ ਜਿਹੜੇ ਉੱਨੀ ਸੌ ਨੱਬੇਵਿਆਂ ਦੇ ਵਿੱਚ, ਉੱਨੀ ਸੌ ਨੱਬੇ ਤੋਂ ਲੈ ਕੇ ਅਠਾਨਵੇਂ ਨੜਿਨਵੇਂ ਤੱਕ ਜਿਹਨਾਂ ਬੱਚਿਆਂ ਦਾ ਜਨਮ ਹੋਇਆ ਤੇ ਅੱਜ ਉਹ ਨੌਜਵਾਨ ਇੱਥੇ ਘਰ ਲੈਣਾ ਚਾਹੁੰਦੇ, ਉਹ ਇਕੱਲੇ ਘਰ Afford ਹੀ ਨਹੀਂ ਕਰ ਸਕਦੇ ਵੈਨਕੂਵਰ ਤੇ ਟੋਰਾਂਟੋ ਦੇ ਵਿੱਚ। ਉਹਨਾਂ ਨੂੰ ਆਪਣੇ ਮਾਪਿਆਂ ਦੇ ਨਾਲ ਜਾਂ ਤਾਂ ਕੋ ਸਾਈਨ ਕਰਨਾ ਪੈ ਰਿਹਾ, ਜਾਂ ਉਹਨਾਂ ਦੀ ਗਰੰਟੀ ਪਾਉਣੀ ਪੈ ਰਹੀ ਹੈ, ਜਾਂ ਉਹਨਾਂ ਨਾਲ ਰਲ ਕੇ ਘਰ ਲੈ ਰਹੇ ਆ। ਮੁੱਕਦੀ ਗੱਲ, ਕੈਲਗਰੀ ਦੇ ਵਿੱਚ ਟਾਊਨ ਹੋਮਸ ਦੀ ਕੀਮਤਾਂ ਦੇ ਵਿੱਚ ਸਤਾਰਾਂ ਪਰਸੈਂਟ ਵਾਧਾ ਦੱਸਦਾ ਹੈ ਕਿ ਆਉਣ ਵਾਲੇ ਸਮੇਂ ਦੇ ਵਿੱਚ ਅਲਬਰਟਾ ਦੇ ਵਿੱਚ ਇਹ ਕੀਮਤਾਂ ਹੋਰ ਉੱਤੇ ਜਾਣਗੀਆਂ।